ਕਬੂਤਰਾ ਕੈਸੇ ਨਚਤ ਹੈ, ਦੇਖ ਦੇਖ ਸੁ ਹੈ ਮਾਇਆ ਗਈ।
ਬਾਬਾ ਫਰੀਦ ਔਰ ਉਹਨਾਂ ਦੇ ਨਾਲ ਸ਼ਰਨਜੀਤ ਕੌਰ, ਜੇਕੇ ਨੈਸ਼ਨਲ ਚੈਨਲ, ਸਾਡੇ ਵਿੱਚ ਪਧਾਰੇ।
ਸਤਨਾਮ ਕੀ ਪਾਰ ਕੀ ਰਵਿਦਾਸ ਬੈਠਿਓ ਆਏ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ ਮਹਾਰਾਜ ਕੀ ਜੈ।
ਸੁਖਮੰਦਰ ਸਿੰਘ ਜੀ ਦੀ ਹੈ। ਰਵਿਦਾਸ ਮਹਾਰਾਜ ਕੀ। ਕਿ ਬਾਜੀ ਉਹਨਾਂ ਦਾ ਵੀ ਸੁਸਾਇਟੀ ਵੱਲੋਂ ਉਹਨਾਂ ਦਾ ਬਹੁਤ ਬਹੁਤ ਅਸੀਂ ਕੀ ਤਰ੍ਹਾਂ ਜਿਹੜੀ ਆ ਅੱਜ ਦੇ ਸਮਾਗਮ ਦੀ ਕਵਰੇਜ।
ਬਹੁਤ ਵਧਾਈ ਦਿੰਦਾ ਹਾਂ ਤੇ ਆਸ ਕਰਦਾ ਹਾਂ ਕਿ ਉਹਨਾਂ ਦੇ ਉਹਨਾਂ ਵੱਲੋਂ ਦਿੱਤੇ ਗਏ ਸਾਰੇ ਸੰਦੇਸ਼, ਖਾਸ ਕਰ ਕਿਸੇ ਦੇ ਕਿਸੇ ਨੂੰ ਉੱਚ ਨੀਚ ਨਹੀਂ ਕਹਿਣਾ ਤੇ ਆਪਣੇ ਮਨ ਵਿੱਚ ਵੀ ਅ, ਕਿਸੇ ਦੇ ਪ੍ਰਤੀ ਉੱਚ ਨੀਚ ਨਹੀਂ ਰੱਖਣਾ, ਬਹੁਤ ਅ, ਬਹੁਤ ਹੀ ਅਮੂਲ ਅ, ਅਮੁੱਲ ਅ, ਸੰਦੇਸ਼ ਦਿੱਤੇ ਗਏ ਸੀਗੇ ਉਹਨਾਂ ਉਹਨਾਂ ਵੱਲੋਂ ਤੇ ਅੱਜ ਸਮਾਜ ਕਾਫੀ ਹੱਦ ਤੱਕ ਉਹਨਾਂ ਸਿਧਾਂਤਾਂ ਤੇ ਚੱਲ ਵੀ ਰਿਹਾ ਹੈ, ਹੋਰ ਵੀ ਅੱਗੇ ਚੱਲਣ ਦੀ ਲੋੜ ਹੈ। ਤੇ ਮੈਂ ਆਸ ਕਰਦਾ ਹਾਂ ਕਿ ਆਪਣੇ ਆਪਾਂ ਸਾਰੇ ਅੱਜ ਦੁਬਾਰਾ ਅ, ਦ੍ਰਿੜ ਨਿਸ਼ਚੈ ਕਰਾਂਗੇ ਕਿ ਆਪਣੇ ਜੀਵਨ ਵਿੱਚ ਉਹਨਾਂ ਦੇ ਸੰਦੇਸ਼ਾਂ ਨੂੰ ਆਪਾਂ ਧਿਆਨ ਵਿੱਚ ਰੱਖ ਕੇ ਜੀਵਨ ਵਿਆਪਨ ਕਰੀਏ। ਮੈਂ ਇੱਕ ਵਾਰ ਫਿਰ ਸਭ ਨੂੰ ਵਧਾਈ ਦਿੰਦਾ ਹਾਂ ਤੇ ਬਹੁਤ ਮਾਣ ਮਹਿਸੂਸ ਕਰਦਾ ਹਾਂ ਇਸ ਸੰਗਤ ਦਾ ਪਾਰਟ ਬਣਨ ਤੇ।
ਅੱਜ ਬੜਾ ਸੁਭਾਗਾ ਦਿਨ ਹੈ।
ਸਾਹਿਬ ਸ੍ਰੀ ਗੁਰੂ ਰਵਿਦਾਸ ਸਾਹਿਬ ਮਹਾਰਾਜ ਜੀ ਦਾ ਪ੍ਰਕਾਸ਼ ਪੁਰਬ ਹੈ। ਆਪਾਂ ਸਾਰੇ ਉਹਨਾਂ ਤੋਂ ਪ੍ਰਕਾਸ਼ ਲੈਣ ਵਾਸਤੇ, ਗਿਆਨ ਦਾ ਚਾਨਣ ਲੈਣ ਵਾਸਤੇ ਇੱਥੇ ਇਕੱਤਰ ਹੋ ਰਹੇ ਹਾਂ। ਉਸ ਦੌਰ ਦੇ ਅੰਦਰ ਜਦ ਮਨੁੱਖ ਦੇ ਬੋਲਣ ਤੇ ਤਾਂ ਪਾਬੰਦੀ ਸੀ, ਉੱਥੇ ਸੁਣਨ ਤੇ ਵੀ ਪਾਬੰਦੀ ਸੀ। ਕੋਈ ਮਨੁੱਖ ਕੋਈ ਵੇਦ ਸ਼ਾਸਤਰ ਦੀ ਗੱਲ ਨਹੀਂ ਸੁਣ ਸਕਦਾ ਸੀ। ਤਾਂ ਗੁਰੂ ਰਵਿਦਾਸ ਮਹਾਰਾਜ ਨੇ ਉਸ ਤੇ ਬਾਣੀ ਉਚਾਰ ਕੇ ਜੋ ਮਨੁੱਖਤਾ ਨੂੰ ਰਸਤਾ ਦਿਖਾਇਆ, ਜੋ ਮਨੁੱਖਤਾ ਵਹਿਮਾਂ ਭਰਮਾਂ 'ਚ ਉਲਝੀ ਹੋਈ ਸੀ, ਉਸ ਨੂੰ ਰਸਤਾ ਦਿਖਾਇਆ। ਔਰ ਇੱਥੋਂ ਤੱਕ ਕਿ ਲੋਕ ਮਰਨ ਲਈ ਵੀ ਤਿਆਰ ਹੋ ਜਾਂਦੇ ਸੀ ਸਵਰਗ ਦੀ ਖਾਤਰ।
ਜੋ ਬੋਲੇ ਸੋ ਨਿਰਭੈ, ਜਗਤ ਗੁਰੂ ਰਵਿਦਾਸ।
ਉੱਚੀ ਜਾਤੀ 'ਚ ਪੈਦਾ ਹੋਏ। ਉਹਨਾਂ ਨੇ ਜਿਹੜਾ ਹੈਗਾ ਜਾਤ ਪਾਤ ਨੂੰ ਇੱਕ ਜਿਹੜਾ ਹੈਗਾ ਖੰਡਨ ਕਰਦੇ ਹੋਏ ਸਾਰੇ ਮਨੁੱਖਤਾ ਨੂੰ ਬਰਾਬਰ ਦਾ ਦਰਜਾ ਦਿਵਾਉਣ ਦੇ ਲਈ ਸੰਘਰਸ਼ ਸ਼ੁਰੂ ਕੀਤਾ। ਉਸ ਸੰਘਰਸ਼ ਦੇ ਵਿੱਚ ਉਹਨਾਂ ਨੂੰ ਜੀਵਨ ਦੇ ਅਖੀਰ ਤੱਕ ਲੜਾਈ ਲੜਦੇ ਰਹਿਣਾ ਸੀ ਪਈ, ਤੇ ਉਹੀ ਵਿਚਾਰਧਾਰਾ ਦੇ ਵਿੱਚ ਸਾਡੇ ਅੱਗੇ ਜਿਹੜੇ ਹੈਗੇ ਨੇ ਹੋਰ ਵੀ, ਮਤਲਬ ਜਿੱਦਾਂ ਡਾਕਟਰ ਅੰਬੇਦਕਰ ਹੈ, ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਹੈ, ਉਹਨਾਂ ਨੇ ਵੀ ਸਮਾਜ ਦੇ ਵਿੱਚ ਬਰਾਬਰਤਾ ਦਾ ਸੰਦੇਸ਼ ਦਿੱਤਾ ਤੇ ਸਾਨੂੰ ਇਹ ਉਹਨਾਂ ਦੇ ਚੱਲੇ ਹੋਏ ਉਪਦੇਸ਼ਾਂ ਤੇ ਚੱਲਦੇ ਹੋਏ ਆਪਣਾ ਜੀਵਨ ਸਫਲਾ ਕਰਨਾ ਚਾਹੀਦਾ।
ਬੋਲੇ ਸੋ ਨਿਰਭੈ ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਸਤਿਗੁਰੂ ਮਹਾਰਾਜ ਜੀ ਦੇ ਬਾਰੇ ਤਾਂ ਕੀ ਕਿਹਾ ਜਾ ਸਕਦਾ, ਉਹ ਤਾਂ ਮਹਾਨ ਸ਼ਖਸੀਅਤ ਸਨ, ਪਰ ਅਸੀਂ ਉਹਨਾਂ ਦੇ ਦਿੱਤੇ ਹੋਏ ਪੂਰਨਿਆਂ 'ਤੇ ਚੱਲ ਰਹੇ ਹਾਂ। ਸੋ ਸਾਰੀ ਹੀ ਸੰਗਤ ਨੂੰ ਪਹਿਲਾਂ ਤਾਂ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਜੀ। ਉਹਨਾਂ ਨੇ ਸਤਿਗੁਰੂ ਰਵਿਦਾਸ ਜੀ ਮਹਾਰਾਜ ਜੀ ਨੇ ਐਸਾ ਚਾਹੂੰ ਰਾਜ ਮੈਂ ਜਹਾਂ ਮਿਲੈ ਸਭਨ ਕੋ ਅੰਨ, ਛੋਟ ਬੜੈ ਸਭ ਸਮ ਵਸੈ, ਰਵਿਦਾਸ ਰਹੈ ਪ੍ਰਸੰਨ, ਮਹਾਂਵਾਕਾਂ ਦੇ ਨਾਲ ਸਭ ਨੂੰ ਬਰਾਬਰਤਾ ਦਾ ਪਾਠ ਪੜ੍ਹਾਇਆ ਹੈ। ਸੋ ਇਹੀ ਕਹਿੰਦੇ ਹੋਏ ਸਾਰੀ ਸੰਗਤ ਨੂੰ ਦੁਬਾਰਾ ਫਿਰ ਲੱਖ ਲੱਖ ਵਧਾਈ ਦਿੰਦੇ ਹਾਂ ਕਿ ਸਤਿਗੁਰੂ ਰਵਿਦਾਸ ਜੀ ਦੇ ਵਿਚਾਰਧਾਰਾ ਦੇ ਨਾਲ ਸਭ ਨੂੰ ਜੁੜਨਾ ਚਾਹੀਦਾ ਹੈ, ਸੱਚ ਦੇ ਮਾਰਗ 'ਤੇ ਚੱਲਣਾ ਚਾਹੀਦਾ ਹੈ, ਜਿਸ ਦੇ ਨਾਲ ਪਿਆਰ ਭਾਵਨਾ ਅਤੇ ਭਾਈਚਾਰਾ ਬਣਦਾ ਹੈ ਜੀ।